ਇਹਨਾਂ ਧੀਆਂ ਨੂੰ ਚੈਨ ਨਾ ਮਿਲਦਾ ਕਰਮਾਂ ਮਾਰੀਆਂ ਨੂੰ। ਇਹਨਾਂ ਧੀਆਂ ਨੂੰ ਚੈਨ ਨਾ ਮਿਲਦਾ ਕਰਮਾਂ ਮਾਰੀਆਂ ਨੂੰ। ਇਹਨਾਂ ਧੀਆਂ ਨੂੰ ਚੈਨ ਨਾ ਮਿਲਦਾ ਕਰਮਾਂ ਮਾਰੀਆਂ ਨੂੰ। ਸਹੁਰੀਂ ਸੱਸ ਦੀ ਚੱਲੇ ਮੁਖਤਿਆਰੀ, ਪੇਕੀਂ ਚੱਲੇ ਭਾਬੀਆਂ ਦੀ। ਸਹੁਰੀਂ ਸੱਸ ਦੀ ਚੱਲੇ ਮੁਖਤਿਆਰੀ, ਪੇਕੀਂ ਚੱਲੇ ਭਾਬੀਆਂ ਦੀ। ਸਹੁਰੀਂ ਸੱਸ ਦੀ ਚੱਲੇ ਮੁਖਤਿਆਰੀ, ਪੇਕੀਂ ਚੱਲੇ ਭਾਬੀਆਂ ਦੀ। ਰੂਪ ਧਾਰ ਕੰਨਿਆਂ ਦਾ ਤੇਰੇ ਘਰ ਮੈਂ ਬਾਬਲਾ ਆਈ। ਰੂਪ ਧਾਰ ਕੰਨਿਆਂ ਦਾ ਤੇਰੇ ਘਰ ਮੈਂ ਬਾਬਲਾ ਆਈ। ਰੂਪ ਧਾਰ ਕੰਨਿਆਂ ਦਾ ਤੇਰੇ ਘਰ ਮੈਂ ਬਾਬਲਾ ਆਈ। ਕੂੰਜ ਵਾਂਗੂ ਉੱਡ ਜੂੰਗੀ ਵੇ ਮੈਂ ਛੱਡ ਕੇ ਵੀਰ ਭਰਜਾਈ। ਕੂੰਜ ਵਾਂਗੂ ਉੱਡ ਜੂੰਗੀ ਵੇ ਮੈਂ ਛੱਡ ਕੇ ਵੀਰ ਭਰਜਾਈ। ਕੂੰਜ ਵਾਂਗੂ ਉੱਡ ਜੂੰਗੀ ਵੇ ਮੈਂ ਛੱਡ ਕੇ ਵੀਰ ਭਰਜਾਈ।